ਦੇਖੋ, ਆਏ ਦਿਨ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ ਨੇ ਬੇਅਦਬੀ ਵਾਲੀਆਂ, ਉਹ ਹੁਣ ਜੱਗ ਜ਼ਾਹਰ ਹੋ ਗਿਆ ਕਿ ਕਦੀ ਫਿਰੋਜ਼ਪੁਰ ਸੁਣ ਲਈਦਾ ਸੀ ਕਿ ਕੌਣ ਕਰ ਰਿਹਾ ਪਤਾ ਨਹੀਂ, ਆਂਦੇ ਲੱਗ ਰਿਹਾ। ਹੁਣ ਪਤਾ ਲੱਗ ਗਿਆ ਕਿ ਜਿਹੜੀਆਂ ਘਟਨਾਵਾਂ ਮਹਾਰਾਜ ਦੀ ਬੇਅਦਬੀ ਦੀਆਂ ਹੋਈਆਂ ਤੇ ਹੋ ਰਹੀਆਂ ਨੇ, ਉਹ ਜਿਹੜੇ ਕ੍ਰਿਸਚਨ ਧਰਮ ਦੇ ਲੋਕ ਨਵੇਂ ਜਿਹੜੇ ਬਣ ਰਹੇ ਨੇ, ਇਹ ਲੋਕ ਕਰ ਰਹੇ ਨੇ। ਤੇ ਮੈਂ ਇਹਦੇ ਵਿੱਚ ਸਰਕਾਰ ਨੂੰ ਦੱਸ ਦੇਣਾ ਚਾਹੁੰਦਾ ਕਿ ਸਰਕਾਰਾਂ ਵੋਟਾਂ ਵੇਂਹਦੀਆਂ ਵਾ, ਪਰ ਇਹ ਚੀਜ਼ ਜਿਹੜੀ ਆ ਹੋ ਰਹੀਆਂ ਬੇਅਦਬੀਆਂ, ਫੋਟੋਆਂ ਦੀਆਂ ਕਰਤੀਆਂ, ਸਮਝ ਲਓ ਗੁਰੂ ਨਾਨਕ ਦੇ ਘਰ ਦੀਆਂ ਹੋ ਗਈਆਂ ਬੇਅਦਬੀਆਂ। ਇਹ ਪੰਜਾਬ ਵਿੱਚ ਲਾਂਬੂ ਲਾ ਰਹੇ ਨੇ ਪੰਜਾਬ 'ਚ, ਜਿਹੜੇ ਬਰਦਾਸ਼ਤ ਕਰਨ ਤੋਂ ਬਾਹਰ ਹੀ ਨੇ, ਕਿਉਂਕਿ ਜੇਕਰ ਇਹ ਆਪਣੇ ਧਰਮ 'ਚ ਪੱਕੇ ਨੇ ਤੇ ਕਦੇ ਸਿੱਖਾਂ ਨੇ ਇਹਨਾਂ ਦੇ ਕੋਈ ਚਿੰਨ੍ਹ ਦਾ ਨੁਕਸਾਨ ਕੀਤਾ ਹੋਵੇ ਤਾਂ ਪੁਲਿਸ ਪੱਬਾਂ ਭਾਰ ਹੋ ਜਾਂਦੀ ਹੈ, ਤੇ ਕੋਈ ਕਰ ਜਾਵੇ ਤੇ ਮੇਰੇ ਹਿਸਾਬ ਨਾਲ ਵੱਡੀਆਂ ਵੱਡੀਆਂ ਧਾਰਾਵਾਂ ਲਾ ਕੇ ਤੇ ਉਸ ਦੋਸ਼ੀ ਨੂੰ ਜਿਹਨੇ ਇਹਨਾਂ ਦੇ ਚਿੰਨ੍ਹ ਦਾ ਕੋਈ ਨੁਕਸਾਨ ਪਹੁੰਚਾਇਆ ਹੋਵੇ ਤੇ ਉਹਦੇ ਉੱਪਰ ਕਾਨੂੰਨੀਆਂ ਕਾਰਵਾਈਆਂ ਉਸੇ ਤੁਰੰਤ ਹੋ ਜਾਂਦੀਆਂ ਨੇ।
ਜੀ।
ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਦੇ ਘਰ ਦੀ ਕੋਈ ਬੇਅਦਬੀ ਹੁੰਦੀ ਹੈ, ਉਦੋਂ ਪਿੰਡ ਦੇ ਲੋਕ, ਮੈਂ ਤਾਂ ਕਹਿੰਦਾ ਇਹ ਜ਼ਮੀਰਾਂ ਮਰ ਚੁੱਕੀਆਂ ਲੋਕਾਂ ਦੀਆਂ।
ਤੁਸੀਂ ਸਿੱਖ ਦੀ ਗੱਲ ਨਾ ਕਰੋ, ਸਿੱਖ ਇਹ ਨਾ ਨਾ ਹੀ ਨਹੀਂ ਲੈਂਦਾ ਇਸ ਚੀਜ਼ ਦਾ, ਸਿੱਖ ਕਿਸੇ ਦਾ ਨੁਕਸਾਨ ਹੀ ਨਹੀਂ ਕਰਦਾ।
ਸਰ ਖਾਲ ਖਾਲਸਾ ਜੀ, ਤੁਹਾਡੀ ਇਸੇ ਗੱਲ ਤੋਂ ਮੈਂ ਇੱਕ ਸਵਾਲ ਕਰਨਾ ਚਾਹੁੰਦਾ ਜ਼ਮੀਰ ਨੂੰ ਲੈ ਕੇ ਹੀ। ਦੇਖਦੇ ਹਾਂ, ਪਹਿਲਾਂ ਚਰਚਾ ਸ਼ਹਿਰਾਂ ਦੇ ਵਿੱਚ ਕਿਤੇ ਇੱਕ ਦੁੱਕਾ ਹੁੰਦੀ ਸੀ, ਹੁਣ ਉਹ ਸੜਕਾਂ ਤੋਂ ਲੈ ਕੇ ਲੋਕਾਂ ਦੇ ਘਰਾਂ ਤੱਕ ਪਹੁੰਚ ਚੁੱਕੀਆਂ ਨੇ। ਪਿੰਡ ਵਾਲਿਆਂ ਦਾ ਕਿੰਨਾ ਕੁ ਉਸ ਦੇ ਵਿੱਚ ਜਿਹੜਾ ਤੁਸੀਂ ਮੰਨਦੇ ਹੋ ਕਿ ਉਹਨਾਂ ਦੇ, ਜਿਵੇਂ ਹੁਣ ਤੁਸੀਂ ਜ਼ਮੀਰ ਦੀ ਗੱਲ ਕੀਤੀ ਆ, ਘਰਾਂ ਤੱਕ ਪਹੁੰਚ ਚੁੱਕੀਆਂ ਚਰਚਾ ਨੇ, ਫਿਰ ਉਹ ਪਿੰਡ ਦੇ ਲੋਕਾਂ ਦੀ ਵੀ ਕਮੀ ਹੈ, ਕਿਉਂਕਿ ਪਿੰਡ ਦੇ ਵਿੱਚ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਗੁਰੂ ਸਾਹਿਬ ਦਾ ਬਾਣਾ ਪਾਇਆ ਹੁੰਦਾ, ਪ੍ਰਧਾਨ ਕਹਾਉਂਦੇ ਨੇ ਪਿੰਡਾਂ ਦੇ ਵਿੱਚ, ਫਿਰ ਉਹਨਾਂ ਦੇ ਵਿੱਚ ਵੀ ਇਸ ਚੀਜ਼ ਦੀ ਕਮੀ ਹੈ।
ਵੇਖੋ, ਕਮੀ ਇੱਥੋਂ ਆ ਕਿ ਇਹਨਾਂ ਨੇ ਲੋਕਾਂ ਨੇ ਆ ਵੋਟ ਰਾਜ ਸਮਝ ਲੈਂਦੇ ਆ ਜਾਂ ਮੂੰਹ ਲਿਹਾਜ਼ਾ, ਪਰ ਇੱਥੇ ਕੋਈ ਮੂੰਹ ਲਿਹਾਜ਼ਾ ਨਹੀਂ ਕੀਤਾ ਜਾਵੇਗਾ।
ਜੀ।
ਕੱਲ੍ਹ ਜਦੋਂ ਅਸੀਂ ਪਿੰਡ ਮੁਰਾਦਪੁਰੇ ਦੇ ਲਾਗੇ ਰਾਮਪੁਰ ਗਏ ਆ, ਉੱਥੇ ਇੱਕ ਗ੍ਰੰਥੀ ਸਿੰਘ, ਉਹਦਾ ਨਾਮ ਮੰਗਲ ਸਿੰਘ ਆ, ਪਹਿਲੇ ਪੰਦਰਾਂ ਸਾਲ ਉਹਨੇ ਗੁਰੂ ਘਰ ਦੀ ਸੇਵਾ ਕੀਤੀ ਆ ਤੇ ਜਦੋਂ ਘਰ ਉਹਦੇ ਗਏ ਆ ਤੇ ਉੱਥੇ ਵੀ ਗੁਟਕੇ ਸਾਹਿਬਾਂ ਦਾ ਬਹੁਤ ਨਰਾਦਰ ਸੀ, ਅਸੀਂ ਉਹਦਾ ਲਿਹਾਜ਼ ਨਹੀਂ ਕੀਤਾ।
ਜੀ। ਜੀ।
ਇਹ ਜਿਹੜੇ ਗੁਰੂ ਦੇ ਮਜੀਵੜੇ ਆਏ ਇੱਥੇ ਆ, ਇਹ ਨਹੀਂ ਕਿ ਕੋਈ ਰਿਸ਼ਤੇਦਾਰ ਹੀ ਆ ਤੇ ਉਹਦਾ ਲਿਹਾਜ਼ ਵੀ ਨਹੀਂ ਕਰਨਗੇ, ਪਰ ਆਹ ਬਰਦਾਸ਼ਤ ਕਰਨ ਤੋਂ ਬਾਹਰ ਹੀ ਆ ਜਿਹੜੀਆਂ ਨਿੱਤ ਘਟਨਾਵਾਂ ਇਹ ਲੋਕ ਪਾਦਰੀ ਜਿਹੜੇ ਨਵੇਂ ਬਣੇ ਨੇ ਆਪਣੇ ਪੋਪ ਨੂੰ ਖੁਸ਼ ਕਰਨ ਵਾਸਤੇ, ਲੋਕਾਂ ਨੂੰ ਖੁਸ਼ ਕਰਨ ਵਾਸਤੇ ਜਿਹੜੀਆਂ ਬੇਅਦਬੀਆਂ ਕਰਦੇ ਕਰਵਾ ਰਹੇ ਨੇ, ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਸਰਕਾਰ ਨੂੰ ਇਹ ਦੱਸ ਦੇਣਾ ਚਾਹੁੰਦੇ ਹਾਂ ਕਿ ਅਸੀਂ ਅਮਨ ਸ਼ਾਂਤੀ ਨਾਲ ਬੈਠੇ ਹਾਂ ਤੇ ਬੈਠੇ ਰਵਾਂਗੇ, ਪਰ ਜੇਕਰ ਇਹਨਾਂ ਨੇ ਆਏ ਦਿਨ ਕੋਈ ਨਾ ਕੋਈ ਨਵੀਂ ਘਟਨਾਵਾਂ ਕੀਤੀਆਂ ਤੇ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਵੇਖੋ ਹੁਣ ਪੁਲਿਸ ਦੇ ਕੰਮ, ਪੁਲਿਸ ਨੂੰ ਹੀ ਕਿ ਜਦੋਂ ਇਹ ਉਹ ਬੀਬੀ ਮੰਨ ਰਹੀ ਆ ਕਿ ਮੈਂ ਉਹਦਾ, ਕਿਉਂਕਿ ਸਹੁਰਾ ਜਿਹੜਾ ਵਾ, ਔਰਤ ਦਾ ਸਹੁਰਾ ਜਿਹੜਾ ਵਾ, ਉਹ ਮੰਨਦਾ ਵਾ ਗੁਰੂ ਰਾਮਦਾਸ ਨੂੰ, ਕਲਗੀਧਰ ਪਾਤਸ਼ਾਹ, ਗੁਰੂ ਨਾਨਕ ਪਾਤਸ਼ਾਹ ਜੀ ਨੂੰ, ਤੇ ਇਹਦੀ ਜਿਹੜੀ ਉਹਦੀ ਨੂੰਹ ਆ ਉਹ ਮੰਨਦੀ ਆ ਈਸਾਈ ਧਰਮ ਨੂੰ। ਉਹਨੇ ਫੜ ਕੇ ਜਿਹੜੀਆਂ ਉਹਦੇ ਸਹੁਰੇ ਨੇ ਫੋਟੋਆਂ ਲਾਈਆਂ ਸਨ, ਉਹ ਸਾਰੀਆਂ ਆਪਣੇ ਘਰ ਵਿੱਚ ਹੀ ਰਾਤ ਅੱਗ ਲਾ ਕੇ ਸਾੜ ਦਿੱਤੀਆਂ ਗਈਆਂ। ਜਿਨ੍ਹਾਂ ਜਿਨ੍ਹਾਂ ਨੂੰ ਪਤਾ ਲੱਗਾ ਉਹਨਾਂ ਨੂੰ ਉਸੇ ਵੇਲੇ ਤੇ ਉਹਨਾਂ ਬੰਦਿਆਂ ਦਾ ਲਿਹਾਜ਼ ਨਹੀਂ ਕਰਨਾ ਚਾਹੀਦਾ। ਫਿਰ ਉਸ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਉਸ ਵੇਲੇ ਹੋ ਜਾਣੀ ਚਾਹੀਦੀ ਆ। ਆੜੀਆਂ ਨਿਹੰਗ ਸਿੰਘ ਫੌਜਾਂ ਇੱਥੇ ਉਤਰੀਆਂ ਨੇ, ਮਹਾਂਕਾਲ ਉਤਰੇ ਨੇ, ਇਹ ਕਿਉਂ ਉਤਰੇ ਨੇ, ਕਿਉਂ ਅੱਜ ਮੀਡੀਆ ਅਗਾੜੀ ਹੋਏ ਨੇ ਕਿ ਇੱਥੇ ਕੀ ਹੋਇਆ ਕਿ ਫੈਸਲਾ ਕਰਕੇ ਰਾਜੀਨਾਮਾ ਕਰਕੇ ਘਰਾਂ ਨੂੰ ਚਲ ਗਏ ਨੇ ਕਿ ਮਾਫ ਕਰ ਦਿਓ, ਮਾਫ ਕਰ ਦਿਓ, ਮਾਫੀ ਮੰਗ ਲਈ ਆ। ਇਹਨਾਂ ਨੂੰ ਕੋਈ ਮਾਫੀ ਨਹੀਂ, ਕਿਉਂਕਿ ਜੇਕਰ ਅਵਲ ਤੇ ਸਿੱਖ ਕੋਈ ਵੀ ਇਹਨਾਂ ਦੇ ਚਿੰਨ੍ਹ ਦਾ ਕੋਈ ਇਸ਼ਤਿਹਾਰਾਂ ਦਾ ਨੁਕਸਾਨ ਨਹੀਂ ਜਿਹੜਾ ਸਿੱਖ ਵਾ ਨਹੀਂ ਕਰਦਾ ਪਰ ਇਹ ਜੇਕਰ ਕਰਦੇ ਨੇ, ਪਰ ਅਸੀਂ ਹੁਣ ਲਿਹਾਜ਼ ਨਹੀਂ ਕਰਾਂਗੇ, ਕਿਉਂਕਿ ਇੱਕ ਨਹੀਂ ਰਾਮ ਦੀਵਾਲੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਤੇ ਉਦੋਂ ਵੀ ਜੱਗ ਜ਼ਾਹਰ ਹੋਇਆ ਕਿ ਇਹਨਾਂ ਈਸਾਈ ਧਰਮਾਂ ਵਾਲਿਆਂ ਨੇ ਕੀਤੀ ਹੈ।
ਜੀ।
ਜੇ ਕੱਲੂ ਮਾਲ ਦੇ ਵਿੱਚ ਅਜਨਾਲੇ ਲਾਗੇ ਪਿੰਡ ਵਿੱਚ ਹੋਈ, ਗੁਟਕੇ ਸਾਹਿਬ ਤੇ ਪੋਥੀਆਂ ਤੇ ਫੋਟੋਆਂ ਖੂਹੇ ਸਟਾਈਆਂ ਗਈਆਂ, ਉਹ ਵੀ ਇਹਨਾਂ ਨੇ ਕਰਾਇਆ। ਆ ਥੋੜੇ ਦਿਨ ਹੁਣ ਫਿਰੋਜ਼ਪੁਰ ਏਰੀਏ ਦੇ ਵਿੱਚ ਮਹਾਰਾਜ ਦੀਆਂ ਫੋਟੋਆਂ ਤੇ ਗੁਟਕੇ ਸਾਹਿਬਾਂ ਦਾ ਉਹ ਵੀ ਇਹਨਾਂ ਲੋਕਾਂ ਨੇ ਕਰਾਇਆ। ਪਰ ਇਹ ਮੈਂ ਸੰਗਤਾਂ ਨੂੰ ਬੇਨਤੀ ਕਰਦਾ ਮੀਡੀਆ ਰਾਹੀਂ ਕਿ ਨਾ ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦਿੱਤੇ ਜਾਣ, ਨਾ ਇਹਨਾਂ ਦੇ ਗਮੀ ਖੁਸ਼ੀ ਦੇ ਉੱਤੇ ਕੋਈ ਸ਼ਰੀਕ ਬਣੇ ਤੇ ਨਾ ਇਹਨਾਂ ਦਾ ਸ਼ਮਸ਼ਾਨ ਘਾਟ ਵਿੱਚ ਸੰਸਕਾਰ ਕੀਤਾ ਕਰਨ ਦਿੱਤਾ ਜਾਵੇ। ਇਹ ਜੋ ਇਹਨਾਂ ਦੀ ਮਰਜ਼ਾਦਾ ਬਣਦੀ ਹੈ ਦਫਨਾਉਣ ਦੀ, ਉਹ ਇਦਾਂ ਹੀ ਹੈ ਜੀ, ਉਹ ਆਪਣੀ ਦਫਨਾਉਣ ਦੀ ਰਸਮ ਜਿਹੜੀ ਪੂਰੀ ਕਰਨ। ਤੇ ਜਿਹੜੇ ਗੁਰੂ ਘਰ ਆਣ ਕੇ ਇਹ ਤੇ ਪ੍ਰਸ਼ਾਦ ਨਹੀਂ ਲੈਂਦੇ, ਸੰਗਤ ਜੀ ਸੁਚੇਤ ਹੋਣੋ ਜੀ, ਚੰਗੇ ਰਹਿ ਜਾਂਗੇ ਆਪਾਂ। ਸਰਕਾਰਾਂ ਵੱਲ ਨਾ ਵੇਖੀਏ, ਅੱਜ ਤਖਤਾਂ ਦੇ ਜਥੇਦਾਰਾਂ ਨਾ ਵੇਖੀਏ। ਆਹ ਗੁਰੂ ਕੀ ਫੌਜ ਜਿਹੜੀ ਉਸੇ ਵੇਲੇ ਭਾਵੇਂ ਜਾਮ ਲੱਗੇ ਨੇ, ਰੋਡ ਜਾਮ ਕੀਤੇ ਨੇ, ਕਿਸਾਨ ਕਹਿੰਦੇ ਚਿੜੀ ਨਹੀਂ ਫੁੜਕਣ ਦੇਵਾਂਗੇ, ਪਰ ਫਿਰ ਵੀ ਇਹ ਨਹੀਂ ਪਰਵਾਹ ਕਰਕੇ ਇੱਥੇ ਥਾਣੇ ਵਿੱਚ ਪਹੁੰਚੇ ਨੇ, ਵੇਰਕਾ ਥਾਣੇ ਦੇ ਵਿੱਚ। ਇਹ ਮੂਧਲ ਪਿੰਡ ਦੀ ਘਟਨਾ ਹੈ, ਮੂਧਲ ਪਿੰਡ ਪੈ ਜਾਂਦਾ ਵਾ ਵੇਰਕਾ ਅੰਮ੍ਰਿਤਸਰ ਦੇ ਵਿੱਚ ਹੀ। ਪਰ ਅਸੀਂ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਨੂੰ ਬਿਲਕੁਲ ਲਿਹਾਜ਼ ਨਹੀਂ ਕਰਨਾ ਚਾਹੀਦਾ। ਜੇਕਰ ਪ੍ਰਸ਼ਾਸਨ ਹੁਣੇ ਹੀ ਬਣਦੀ ਕਾਨੂੰਨੀ ਕਾਰਵਾਈ ਕਰ ਦੇਵੇਗਾ, ਐਫ ਆਈ ਦਰਜ ਕਰ ਦੇਵੇਗਾ, ਠੀਕ ਆ। ਜੇ ਨਾ ਕੀਤੀ ਤੇ ਫਿਰ ਜੋ ਖਾਲਸੇ ਕੋਲ ਹੋਊਗਾ ਜ਼ਰੂਰ ਕਰਕੇ ਜਾਵੇਗਾ, ਨਹੀਂ ਤੇ ਅਸੀਂ ਕਿਉਂਕਿ ਭਾਵੇਂ ਸਾਨੂੰ ਜੋ ਵੀ ਮਰਜ਼ਾਦਾ ਨਾਲ ਕਰਨਾ ਪਿਆ ਅਸੀਂ ਕਰਾਂਗੇ ਜ਼ਰੂਰ।
ਖਾਲਸਾ ਜੀ, ਜਿਸ ਵੀ ਇਹ ਚਰਚਾਂ ਦੇ ਵਿੱਚ ਜਾਂ ਗਿਰਜੇ ਘਰਾਂ ਦੇ ਵਿੱਚ ਜਾਂਦੇ ਆ, ਉਹਨਾਂ ਪਾਦਰੀਆਂ ਤੱਕ ਪਹੁੰਚ ਨਹੀਂ ਕਰਨੀ ਚਾਹੀਦੀ ਕਿ ਇਹਨਾਂ ਨੂੰ ਅਜਿਹੀ ਮੱਤ ਕੌਣ ਦੇ ਰਿਹਾ ਵਾ ਇਹਨਾਂ ਕੋਲੋਂ, ਕਿਉਂਕਿ ਮੁੱਢ ਨੂੰ ਫੜਨਾ ਜ਼ਰੂਰੀ ਨਹੀਂ ਆ, ਉਹਨਾਂ ਪਾਦਰੀਆਂ ਤੱਕ ਵੀ ਪਹੁੰਚ ਕਰਨੀ ਜ਼ਰੂਰੀ ਹੈ।
ਦੇਖੋ ਜੀ, ਪਾਦਰੀਆਂ ਨੂੰ ਸਾਰਾ ਹੀ ਪਤਾ ਜੀ, ਪਾਦਰੀਆਂ ਨੇ ਖੋਲੀ ਨਹੀਂ ਦਿੱਤੀ ਇਹਨਾਂ ਲੋਕਾਂ ਨੂੰ ਕਿ ਜਿਹੜੇ ਬਰਦਾਸ਼ਤ ਕਰਨ ਤੋਂ ਬਾਹਰ ਹੀ ਹੋ ਗਿਆ ਹੁਣ ਕੰਮ।
ਤੇ ਫਿਰ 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 ਸਭ ਮਾਫ ਕਰਨਾ, ਫਿਰ ਸਭ ਤੋਂ ਪਹਿਲਾਂ ਸੋਧਾ ਤੇ ਉਹਨਾਂ ਦੇ ਲੱਗਣਾ ਚਾਹੀਦਾ ਨਾ ਜੋ ਲੋਕਾਂ ਨੂੰ ਵਰਗਲਾ ਰਹੇ ਨੇ।
ਜਦੋਂ ਪਹਿਲਾਂ ਘਟਨਾ ਵਾਪਰੀ, ਵੇਖੋ ਉਹਨਾਂ ਦੀ ਸ਼ਹਿ ਵਾ ਇਹਨਾਂ ਲੋਕਾਂ ਨੂੰ, ਜਿਹਦੇ ਕਰਕੇ ਇਹ ਪਿੰਡਾਂ ਦੇ ਵਿੱਚ ਜਿਹੜੇ ਲੋਕ ਨਿੱਕੇ ਨਿੱਕੇ ਬੈਠੇ ਨੇ ਪਾਦਰੀ, ਜਿਹੜੇ ਲੋਕਾਂ ਦੇ ਘਰਾਂ ਜਾ ਕੇ ਦੁਆ ਕਰ ਰਹੇ ਨੇ, ਇਹ ਸਾਰਾ ਕੂੜ ਦਾ ਪ੍ਰਚਾਰ ਆ, ਇਹ ਬਰਦਾਸ਼ਤ ਕਰਨ ਤੋਂ ਬਾਹਰ ਹੀ ਆ।
ਜੀ
ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਨੂੰ ਸ਼ੈਤਾਨ ਦੀ ਬਾਣੀ ਕਹਿੰਦੀ ਆ, ਕੜੇ ਨੂੰ ਵੀ ਕੜਾਹ ਪ੍ਰਸ਼ਾਦ ਲੈ ਕੇ ਇਹ ਸੁੱਟ ਦਿੰਦੇ, ਖਾਂਦੇ ਨਹੀਂ ਆ, ਇਹ ਵੀ ਇੱਕ ਬੇਅਦਬੀ ਆ।
ਜੀ ਜੀ ਜੀ।
ਹਾਂਜੀ, ਤੇ ਇਹਨਾਂ ਦਾ ਬਿਲਕੁਲ ਹੁਣ ਮੈਂ ਸਿੱਖ ਕੌਮ ਤੇ ਖਾਲਸੇ ਪੰਥ ਤੇ ਨਿਹੰਗ ਜਥੇਬੰਦੀਆਂ ਸਾਰੀਆਂ ਸੰਪਰਦਾਵਾਂ ਨੂੰ, ਜੇ ਅੰਮ੍ਰਿਤਪਾਲ ਮਹਿਰੋਂ ਨੇ ਇੱਕ ਗੱਲ ਕਹੀ ਜਿਹੜਾ ਉੱਥੇ ਨਾਨਕਸਰੀਆ ਕੋਈ ਬਲਾਤਕਾਰੀਆ ਨਿਕਲਿਆ ਤੇ ਸੰਪਰਦਾਵਾਂ ਇਕੱਠੀਆਂ ਹੋਈਆਂ ਨਾਨਕਸਰ ਦੀ ਸਾਖ ਨੂੰ ਬਚਾਉਣ ਵਾਸਤੇ, ਤੇ ਜਦੋਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੁੰਦੀਆਂ ਉਦੋਂ ਇਹ ਕਿਉਂ ਨਹੀਂ ਇਕੱਠੇ ਹੁੰਦੇ?
ਜੀ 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 ਜੀ।
ਫਿਰ ਉਹਨਾਂ ਜਥੇਦਾਰਾਂ ਦੇ ਮੁਖੀਆਂ ਨੇ ਇਹ ਬੋਲਿਆ ਕਿ ਜਿਹੜਾ ਵੀ ਕੋਈ ਨਾਨਕਸਰ ਵੱਲ ਨੂੰ ਉਂਗਲੀ ਕਰੇਗਾ, ਜਿਹੜਾ ਮਾੜਾ ਬੋਲੇਗਾ, ਬਦਨਾਮ ਕਰੇਗਾ, ਉਹਦਾ ਲਿਹਾਜ਼ ਨਹੀਂ ਕਰਾਂਗੇ। ਉਹਨਾਂ ਸੰਪਰਦਾਵਾਂ ਦੇ ਮੁਖੀਆਂ ਨੇ ਅਜੇ ਤੱਕ ਇਹ ਨਹੀਂ ਬੋਲਿਆ ਕਿ ਜੇ ਨਾਲ ਹੀ ਇਹ ਗੱਲ ਸਾਂਝੀ ਨਹੀਂ ਕੀਤੀ ਉਹਨਾਂ ਨੇ ਕਿ ਜਿਹੜਾ ਸੰਪਰਦਾਵਾਂ ਦੇ ਵਿੱਚ ਬਹਿ ਕੇ ਕੋਈ ਗਲਤੀ ਕਰੇਗਾ, ਬਲਾਤ ਕਰੇ ਕਰੇਗਾ, ਉਹਦਾ ਅਸੀਂ ਜੋ ਬਣਦਾ ਮਰਜ਼ਾਦਾ ਅਨੁਸਾਰ ਸਜ਼ਾ ਦੇਵਾਂਗੇ ਆਪਣੇ ਵੱਲੋਂ ਵੀ ਤੇ ਬਣਦੀ ਕਾਨੂੰਨੀ ਕਾਰਵਾਈ ਅਸੀਂ ਕਰਾਵਾਂਗੇ। ਪਰ ਇੱਕੋ ਜਿਹੜਾ ਕੋਈ ਪੰਥ ਦੇ ਵਿੱਚ ਗੱਲ ਕਰਦਾ ਉਹਨੂੰ ਦਬਾਉਣ ਵਾਸਤੇ ਉਹਨੂੰ ਤਾੜਨਾ ਦੇ ਰਹੇ ਨੇ, ਉਹ ਵੀ ਗੱਲ ਬਣਦੀ ਨਹੀਂ। ਅੱਜ ਵੇਖ ਲੈਂਦੇ ਸੰਪਰਦਾਵਾਂ ਦੇ ਮੁਖੀ ਜਿਹੜੇ ਹੁਣ ਸਾਰੇ ਆ ਵੀ ਨਿਹੰਗ ਸਿੰਘ ਜਿੱਥੇ ਜਿਹੜੇ ਜੇਲ੍ਹਾਂ ਵੀ ਕੱਟ ਕੇ ਆਏ ਨੇ ਥੋੜੇ ਦਿਨ ਪਹਿਲਾਂ, ਗੁਰੂ ਰਾਮਦਾਸ ਦੇ ਘਰ ਦੇ ਵਿੱਚ ਲਾਗੇ ਲਾਗੇ ਬੀੜੀ ਸਿਗਰਟ ਤਮਾਕੂ ਵਿਕ ਰਿਹਾ ਸੀ। ਕੱਲਾ ਇਹਨਾਂ ਦਾ ਫਰਜ਼ ਬਣਦਾ, ਸ਼੍ਰੋਮਣੀ ਕਮੇਟੀ ਦਾ ਕੋਈ ਫਰਜ਼ ਨਹੀਂ ਜਿਹੜੀ ਗੁਰੂ ਘਰ ਦੀਆਂ ਗੋਲਕਾਂ ਵਰਤ ਰਹੀਆਂ ਨੇ। ਅੱਜ ਸ੍ਰੀ ਅਕਾਲ ਤਖਤ ਜਥੇਦਾਰ ਦਾ ਕੋਈ ਜਿਹੜਾ ਸ੍ਰੀ ਅਕਾਲ ਤਖਤ ਦਾ ਜਥੇਦਾਰ ਜੋ ਹੁਕਮ ਕਰ ਦਵੇ, ਲੋਕਾਂ ਨੇ ਮੰਨਿਆ, ਨਿਸ਼ਾਨ ਸਾਹਿਬਾਂ ਦੇ ਚੋਲੇ ਸਾਹਿਬਾਂ ਦਾ ਰੰਗ ਬਦਲਤਾ ਵਾ, ਪਰ ਜਥੇਦਾਰ ਨੇ ਅਜੇ ਤੱਕ ਇਹ ਨਹੀਂ ਗੱਲ ਕਹੀ ਕਿ ਇਹ ਜਿਹੜੇ ਸਿੰਘ ਮਜੀਵੜੇ ਸੀ ਬੀੜੀ ਸਿਗਰਟ ਤਮਾਕੂ ਦੀਆਂ ਦੁਕਾਨਾਂ ਬੰਦ ਕਰਾਉਣ ਵਾਸਤੇ ਆਏ ਸਨ, ਇਹਨਾਂ ਦੇ ਪਰਚਾ ਕਿਉਂ ਕੀਤਾ, ਇਹ ਬਣਦਾ ਨਹੀਂ। ਤੇ ਦੁਕਾਨਾਂ ਬੰਦ ਕਰਾਉਣ ਵਾਸਤੇ ਅਜੇ ਤੱਕ ਬੀੜੀ ਸਿਗਰਟ ਦੀਆਂ ਜਿਹੜੀਆਂ ਦੁਕਾਨਾਂ ਖੁੱਲ੍ਹ ਰਹੀਆਂ ਉੱਥੇ ਖੁੱਲੀਆਂ ਨੇ, ਉਹਨਾਂ ਨੂੰ ਕੋਈ ਵੀ ਜਥੇਦਾਰ ਵੱਲੋਂ ਹੁਕਮ ਨਹੀਂ ਆਇਆ ਤੇ ਨਾ ਉਹਨਾਂ ਨੇ ਅਜੇ ਤੱਕ ਬਿਆਨ ਕੋਈ ਦਿੱਤਾ ਹੈ। ਇਹ ਵੀ ਬੜੀ ਵੱਡੀ ਤਰਾਸਦੀ ਆ। ਤੇ ਇਹਨਾਂ ਜਿਹੜੇ ਮਜੀਵੜੇ ਉੱਥੇ ਜੇਲ੍ਹਾਂ 'ਚ ਰਹਿ ਕੇ ਆਏ ਨੇ, ਪੁੱਛ ਕੇ ਵੇਖੋ ਕਿਵੇਂ ਕਿਵੇਂ ਜ਼ਮਾਨਤਾਂ ਕਰਾਈਆਂ ਨੇ। ਅੱਜ ਆ ਜਿਹੜੇ ਲੋਕਾਂ ਦੇ ਹੌਸਲੇ ਵੱਧ ਰਹੇ ਨੇ, ਇਹ ਤਾਂ ਵੱਧ ਰਹੇ ਨੇ ਕਿ ਇਹ ਆਪਣੀਆਂ ਵੋਟਾਂ ਬਚਾਉਣ ਵਾਸਤੇ, ਬਾਦਲ ਪਰਿਵਾਰ ਨੂੰ ਖੁਸ਼ ਕਰਨ ਵਾਸਤੇ ਇਹਨਾਂ ਪ੍ਰਥਾਈ ਕੋਈ ਬਿਆਨ ਨਹੀਂ ਦਿੰਦੇ ਕਿ ਇਹਨਾਂ ਨੂੰ ਬਿਲਕੁਲ ਗੁਰੂ ਘਰ ਵਿੱਚ ਭਾਂਡੇ ਨਾ ਦਿੱਤੇ ਜਾਣ, ਇਹਨਾਂ ਨੂੰ ਗੁਰੂ ਘਰ ਵਿੱਚ ਕੋਈ ਇਹੋ ਜਿਹਾ ਸਮਾਗਮ ਜਾਂ ਇਹਨਾਂ ਦੀ ਲੜਕੀ ਤੇ ਲੜਕੇ ਦਾ ਕੋਈ ਵਿਆਹ ਨਾ ਕਰਨ ਦਿੱਤਾ ਜਾਵੇ। ਇਹ ਮੁੜ ਕੇ ਆਣ ਕੇ ਤਰਲੇ ਕੱਢਦੇ ਨੇ, ਸਾਡੀ ਲੜਕੀ ਦਾ ਵਿਆਹ ਜੀ ਕਰਨ ਨਹੀਂ ਦਿੰਦੇ। ਤੇ ਜਦੋਂ ਇਹ ਇੰਨਾ ਚਿਰ ਜਾ ਕੇ ਗਿਰਜਾ ਘਰ ਵਿੱਚ ਆਪਣੀ ਬਣਦੀ ਜਿਹੜੀ ਮਰਜ਼ਾਦਾ ਉਹਦੇ ਨਾਲ ਅਨੁਸਾਰ ਕਰਨ, ਅਸੀਂ ਨਹੀਂ ਡੱਕਦੇ, ਨਾ ਡੱਕਿਆ ਨਾ ਡੱਕਾਂਗੇ, ਪਰ ਗੁਰੂ ਘਰ ਵਿੱਚ ਇਹਨਾਂ ਦਾ ਬਿਲਕੁਲ ਕੋਈ ਕਾਰਜ ਨਹੀਂ ਹੋਣ ਦੇਵਾਂਗੇ ਹੁਣ, ਕਿਉਂਕਿ ਆਏ ਦਿਨ ਇਹ ਨਵੀਂ ਤੋਂ ਨਵੀਂ ਕੋਈ ਘਟਨਾਵਾਂ ਜਿਹੜੀਆਂ ਉਹ ਕਰ ਰਹੇ ਨੇ, ਬੇਅਦਬੀਆਂ ਇਹ ਕਰ ਰਹੇ ਨੇ, ਕਰਵਾ ਰਹੇ ਨੇ, ਤੇ ਬਰਦਾਸ਼ਤ ਕਰਨ ਤੋਂ ਬਾਹਰ ਹੈ।
ਖਾਲਸਾ ਜੀ, ਜਿਸ ਪਿੰਡ ਦੇ ਵਿੱਚ ਹੁਣ ਘਟਨਾ ਹੋਈ ਆ, ਤੁਸੀਂ ਉੱਥੋਂ ਦੇ ਹੀ ਵਸਨੀਕ ਹੋ, ਉੱਥੇ ਵੀ ਬਹੁਤ ਸਾਰਾ ਜਿਹੜਾ ਵਾ ਪ੍ਰਚਾਰ ਤੇ ਪ੍ਰਸਾਰ ਵੱਧ ਰਿਹਾ ਵਾ ਈਸਾਈ ਮਤ ਨੂੰ ਲੈ ਕੇ, ਤੁਸੀਂ ਕੋਈ ਪਹਿਲ ਕਿਉਂ ਨਹੀਂ ਕੀਤੀ ਹੁਣ ਤੱਕ?
ਜੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਵਾਹਿਗੁਰੂ।
ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਮੌਜੂਦਾ, ਉਹਨਾਂ ਦੀ ਅਗਵਾਈ ਵਿੱਚ ਦਸ਼ਮੇਸ਼ ਆਰਮੀ ਫੌਜ ਦੇ ਜਥੇਦਾਰ ਇਸ ਵੇਲੇ ਆਪ ਜੀ ਨਾਲ ਵਚਨ ਕਰ ਰਹੇ ਆ। ਵੇਖੋ, ਇਹਦਾ ਭਾਵ ਕੀ ਆ ਕਿ ਸਾਡਾ ਮਨ ਕੱਚਾ ਹਾਲੇ। ਅਸੀਂ ਪਿੰਡ ਦੇ ਵਿੱਚ ਕਾਫੀ ਸਮੇਂ ਤੋਂ, ਪੱਚੀ ਸਾਲ ਹੋ ਗਏ ਆ ਵੀ ਸਾਡੀ ਫੁਲਵਾੜੀ ਵੇਖੋ ਵੀ ਸਾਡੀ ਫੁਲਵਾੜੀ ਕਿਹੋ ਜਿਹੀ ਪਿੰਡ ਵਿੱਚ ਚੱਲਣ ਦੀ ਆ, ਸਾਰੀ ਸੰਗਤ ਨੂੰ ਪਤਾ।
ਕਹਿਣ ਦਾ ਭਾਵ ਕੀ ਆ ਕਿ ਗੁਰਸਿੱਖ ਤਾਂ ਵਾ, ਜਿੱਦਾਂ ਸਾਡੇ ਵੀਰ ਜੀ ਨੇ ਹੁਣੇ ਦੋਵੇਂ ਦੱਸਿਆ ਤੁਹਾਨੂੰ ਵੀ ਜੇਲ੍ਹ ਵਿੱਚ ਰਹਿ ਕੇ ਆਏ ਸਿੰਘ, ਤੇ ਇਹ ਇਹਦਾ ਭਾਵ ਪਤਾ ਕੀ ਬਣਦਾ ਕਿ ਸਾਡੇ ਗੁਰਸਿੱਖਾਂ ਦੀ ਕਤਰਤਾਈ ਨਹੀਂ, ਕੋਈ ਭਾਵਨਾ ਜਿਹੜੀ ਆ ਇੱਕ ਦੂਜੇ ਨਾਲ ਜੁੜੀ ਨਹੀਂ ਹੋਈ ਏ ਵੀ ਸੱਚ ਨੂੰ ਲੈ ਕੇ ਚੱਲੀਏ। ਵੇਖੋ ਉਹ ਆਪਣਾ ਪ੍ਰਚਾਰ ਕਰ ਰਹੇ ਆ, ਸਾਡੇ ਵਿੱਚ ਇਹ ਕਮੀਆਂ ਵੀ ਜਦੋਂ ਇੱਕ ਬੰਦਾ ਕਰਮ ਕਰਦਾ ਨਾ, ਬਾਕੀ ਸਾਰੇ ਵੇਂਹਦੇ ਆ ਵੀ ਇਹ ਕਰਦਾ ਵਾ, ਕਰੀ ਜਾਵੇ, ਦੂਜਿਆਂ ਦਾ ਕੀ ਆ। ਹੁਣ ਹਰ ਸਾਲ ਸਰਬੱਤ ਸ਼ਹੀਦਾਂ ਦੀ ਯਾਦ ਮਨਾਈ ਦੀ ਨਗਰ ਵਿੱਚ, ਆਪ ਜੀ ਨੂੰ ਪਤਾ ਵਾ। ਹੁਣ ਫੇਰ ਆ ਕੱਲ ਕੱਲ ਇਕੱਤੀ ਤਰੀਕ ਨੂੰ ਮਨਾਉਣੀ ਆ। ਉਹਦੇ ਭਾਵਨਾ ਕੀ ਆ ਕਿ ਗੁਰਸਿੱਖ ਜਿਹੜਾ ਸਿੱਖਿਆ ਦਾ ਵਾ ਰਹਿਤ ਮੰਨਦੀ ਆ, ਅੱਜ ਤੱਕ ਗੁਰਸਿੱਖ ਬਣਿਆ ਹੀ ਨਹੀਂ ਕੋਈ। ਅਸੀਂ ਕਹਿੰਦੇ ਆ ਵੀ ਅੰਮ੍ਰਿਤ ਕਿੱਥੇ ਛਕਾਇਆ, ਅੰਮ੍ਰਿਤ ਨਹੀਂ ਛਕਾਇਆ, ਉਹਨਾਂ ਪਾਵਰਾਂ ਦਿੱਤੀਆਂ ਅੰਮ੍ਰਿਤ ਛਕ ਕੇ, ਪਰ ਅਸੀਂ ਕਹਿ ਦਿੰਦੇ ਅਸੀਂ ਅੰਮ੍ਰਿਤਧਾਰੀ ਹਾਂ, ਅੰਮ੍ਰਿਤਧਾਰੀ ਹਾਂ ਵੀ ਆਪਣੇ ਆਪ ਨੂੰ ਹੰਕਾਰ ਦੇ ਵਿੱਚ ਲੈ ਗਏ। ਕਹਿੰਦੇ ਆ ਵੀ ਗੁਰਸਿੱਖ ਕੋਈ ਉੱਚਾ ਨਾ ਹੋ ਜੇ ਕਿਤੇ, ਹਨਾ। ਤੇ ਪਰ ਜਿੰਨਾ ਤੱਕ ਅਸੀਂ ਇਕੱਠੇ ਨਹੀਂ ਨਾ ਹੁੰਦੇ, ਜਿੰਨਾ ਤੱਕ ਅਸੀਂ ਕੋਈ ਗੁਰਸਿੱਖ ਦੀ ਲਾਈਨ ਨਹੀਂ ਬਣਾਉਂਦੇ।
ਵਾਹਿਗੁਰੂ ਜੀ, ਮੇਰਾ ਸਵਾਲ ਸੀ, ਫਿਰ ਤੁਸੀਂ ਪਹਿਲ ਕਿਉਂ ਨਹੀਂ ਕੀਤੀ, ਇਹਨਾਂ ਨੂੰ ਇਕੱਠ ਕਰਨ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ? ਕਹਿੰਦੇ ਜਿਵੇਂ ਤੁਪਕੇ ਤੁਪਕੇ ਨਾਲ ਦਰਿਆ ਬਣ ਸਕਦਾ ਵਾ, ਹੋ ਸਕਦਾ ਤੁਸੀਂ ਅੱਗੇ ਲੱਗਦੇ ਤਾਂ ਪਿੰਡ ਨਾਲ ਤੋਰੀ ਪੈਂਦੇ, ਫਿਰ ਕਿਉਂ ਨਹੀਂ ਅਜੇ ਤੱਕ ਪਹਿਲ ਕੀਤੀ?
ਇਹ ਵੇਖੋ ਜੀ, ਤੁਹਾਡਾ ਵੀਰ ਤੇ ਬੜਾ ਕਰਮ ਕਰਨ ਦਿਆ ਵਾ ਵੀ ਮੈਂ ਨਿਕਲਣ ਵਾਸਤੇ ਬੜਾ ਜ਼ੋਰ ਲਾਇਆ। ਹੁਣ ਆਵੇ ਹਰਦੀਪ ਗੁਰਦੀਪ ਸਿੰਘ ਜੀ ਆਓ ਲਾਗੇ ਬਾਬਾ ਜੀ, ਇਹ ਐਕਾਂ ਗੁਰਦੀਪ ਸਿੰਘ ਸੋਨੂ ਪ੍ਰਧਾਨ, ਮਣੀ ਸਿੰਘ ਜੀ ਸਰਪੰਚ ਸਾਹਿਬ ਜੀ, ਆਪ ਜੀ ਨੂੰ ਪਤਾ ਐਕਾਂ ਉਹਨਾਂ ਨੇ ਬੜਾ ਸਹਿਯੋਗ ਦਿੱਤਾ। ਪਰ ਭਾਵਨਾ ਏਦਾਂ ਨਾ ਵੀ ਜਿੱਦਾਂ ਪਾਵਰ ਆ ਹੁਣ ਤੁਹਾਡੇ ਵੀਰ ਕੋਲ ਆਈ ਆ ਦਸ਼ਮੇਸ਼ ਆਰਮੀ ਫੌਜ ਦੀ, ਹੁਣ ਇਹੋ ਜਿਹਾ ਕਰਮ ਅੱਗੇ ਤੋਂ ਨਹੀਂ ਹੋਵੇਗਾ, ਕਿਉਂਕਿ ਅਸੀਂ ਇਹ ਚੀਜ਼ ਨੂੰ ਭਾਵਨਾ ਨੂੰ ਸਮਝ ਕੇ ਸਾਰੀ ਗੁਰਸਿੱਖਾਂ ਦੇ ਨਾਤਿਆਂ ਨੇ ਸਾਰਿਆਂ ਦੇ ਗੁਰਮਤਿ ਸਮਝੌਤੇ ਵਿੱਚ ਅਸੀਂ ਇਹ ਵਚਨ ਕਰ ਰਹੇ ਹਾਂ ਵੀ ਅਸੀਂ ਜਿੱਦਾਂ ਤੁਸੀਂ ਆਪ ਜੀ ਨੇ ਕਿਹਾ ਵੀ ਪਾਦਰੀਆਂ ਤੱਕ ਕਿਉਂ ਨਹੀਂ ਪਹੁੰਚਦੇ, ਅਸੀਂ ਪਹੁੰਚਾਂਗੇ। ਅਸੀਂ ਸਾਰੀ ਸੰਗਤ ਨੂੰ ਸਮਝਾਵਾਂਗੇ ਵੀ ਵੇਖੋ ਜਿਹੜਾ ਤੁਸੀਂ ਕਰਮ ਕਰਦੇ ਜੇ ਆਪੋ ਆਪਣਾ ਕਰੋ, ਪਰ ਜਿਹੜਾ ਕਿਸੇ ਉੱਤੇ ਭਾਰ ਸੁੱਟ ਕੇ ਤੁਸੀਂ ਚਾਹੁੰਦੇ ਵੀ ਵੱਢ ਫੱਟ ਹੋਵੇ, ਉਹ ਕਰਮ ਨਾ ਕਰੋ ਤੇ ਭਾਵਨਾ ਵਿੱਚ ਰਹਿ ਕੇ ਚੰਗੇ। ਜਿਹੜੀ ਗੁਰੂ ਰਾਮਦਾਸ ਦੀ ਧਰਤੀ ਆ, ਇਹ ਸਾਰਿਆਂ ਦੀ, ਹਿੰਦੂ ਮੁਸਲਮਾਨ ਸਿੱਖ ਈਸਾਈ ਹਮ ਸਭ ਹੈ ਭਾਈ ਭਾਈ, ਪਰ ਜਿਹੜੀ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣੀ ਉਹ ਬੜੀ ਮਾੜੀ ਗੱਲ ਆ। ਇਸ ਵੇਲੇ ਵੇਖੋ ਘਟਨਾ ਹੋਈ, ਸੰਗਤ ਨੇ ਫੈਸਲਾ ਕਰ ਲਿਆ, ਪਰ ਸਿੰਘਾਂ ਨੂੰ ਨਹੀਂ ਬਰਦਾਸ਼ਤ ਹੋਇਆ, ਕਿਉਂਕਿ ਗੁਰਸਿੱਖ ਲੀਕ ਟੱਪ ਚੁੱਕੇ ਆ। ਜਿਹੜਾ ਨਿਹੰਗ ਸਿੰਘ ਆ ਉਹ ਸ਼ਹੀਦ ਆ ਜਿਹੜਾ ਆਪਣੇ ਆਪ ਨੂੰ ਸਮਝੇ, ਪਰ ਤੁਹਾਡੇ ਵੀਰ ਨੇ ਬੜੀ ਯਤਨਾ ਕੀਤੀ, ਆਪ ਜੀ ਨੂੰ ਵੀ ਪਤਾ ਹੀ ਆ, ਪਰ ਇਸ ਵੇਲੇ ਕੋਈ ਮੈਦਾਨ ਵਿੱਚ ਨਹੀਂ ਨਿਤਰਿਆ। ਇਹ ਤਿੰਨ ਵੀਰ ਇਸ ਵੇਲੇ ਸਾਡਾ ਸਾਥ ਦੇ ਰਹੇ ਪਿੰਡ ਦੇ ਵਿੱਚ, ਇਹਨਾਂ ਨਾਲ ਹੋਰ ਬੱਚੇ ਆ ਵੀ ਆਏ ਆ, ਤੇ ਕਿਰਪਾ ਹੋ ਜੂਗੀ ਤੁਹਾਡੀ। ਅਸੀਂ ਇਹ ਜਿਹੜੀ ਆਪ ਜੀ ਨੇ ਮੰਜ਼ਿਲ ਕਹੀ ਆ ਉਹਦੇ ਤੇ ਪਹੁੰਚਣ ਵਾਸਤੇ ਗੁਰੂ ਨਾਨਕ ਸਾਹਿਬ ਅਗਾੜੀ ਅਰਦਾਸ ਕਰਾਂਗੇ। ਜਥੇਦਾਰ ਪਵਨਦੀਪ ਸਿੰਘ ਜੀ, ਸਾਡੇ ਭੱਟੀ ਸਾਹਿਬ ਜੀ, ਚੇਅਰਮੈਨ ਸਾਹਿਬ ਜੀ, ਜਥੇਦਾਰ ਜਗਰੂਪ ਸਿੰਘ ਜੀ, ਇਹ ਹੌਲੀ ਹੌਲੀ ਯਤਨਾ ਹੋ ਰਹੀ ਆ ਵੀ ਦਸ਼ਮੇਸ਼ ਆਰਮੀ ਨੂੰ ਪੰਥ ਨੇ ਚੇਅਰਮੈਨ ਸਾਹਿਬ ਦਿੱਤਾ ਵਾ ਵੀ ਇਹ ਕਰਮਾਂ ਉੱਤੇ ਜਿੱਥੇ ਵੀ ਹੁਣ ਬਟਾਲੇ ਬੇਨਤੀ ਹੋਈ ਸੀ ਉੱਥੇ ਵੀ ਪਰਚੇ ਕਰਾ ਕੇ ਸੱਬੀ ਬਣਾ ਕੇ ਉਹਨਾਂ ਉੱਤੇ ਇਹ ਜਿਹੜੀ ਹਾਂਜੀ
ਪਰ ਪਰ ਵਾਹਿਗੁਰੂ ਜੀ, ਪਰਚਿਆਂ ਤੋਂ ਬਾਅਦ ਵੀ ਬੇਅਦਬੀਆਂ ਨਹੀਂ ਰੁਕਦੀਆਂ, ਪਰਚਿਆਂ ਤੋਂ ਬਾਅਦ ਦਾ ਹੱਲ ਹੈ ਕੋਈ?
ਰੋਕਾਂਗੇ ਰੋਕਾਂਗੇ ਕਿਉਂਕਿ ਪੁਲਿਸ ਸਾਡੀ ਆਪਣੀ ਆ। ਅਸੀਂ ਜੋ ਬਣਦੀ ਕਾਨੂੰਨੀ ਕਾਰਵਾਈ ਸੋਧੇ ਲਾਉਣੇ ਚਾਲੂ ਕਰਾਂਗੇ, ਕਿਉਂਕਿ ਸੋਧੇ ਲਾਉਣੇ ਚਾਲੂ ਕਰਾਂਗੇ।
ਜੇ ਬਾਬਾ ਜੀ ਨਾ ਬੰਦੇ ਬੰਨਣਗੇ ਤਾਂ ਸੋਧਾ ਲਾਉਣਾ ਚਾਲੂ ਕਰਾਂਗੇ। ਹੁਣ ਸੋਧੇ ਤੋਂ ਬਗੈਰ ਗੱਲ ਨਹੀਂ ਬਣਨੀ।
ਅਸੀਂ ਡੰਡੇ ਥਾਣੇਦਾਰ ਬਿਲਕੁਲ ਕਾਇਮ ਕਰ ਲਏ ਆ।
ਅਸੀਂ ਚੈਲੰਜ ਕਰ ਦਿੰਦੇ ਹਾਂ ਸਾਰੇ ਲੋਕ, ਜੋ ਵੀ ਸਿੱਖ ਪੰਥ ਨਾਲ ਗੱਦਾਰੀ ਕਰ ਰਿਹਾ, ਭਾਵੇਂ ਸਿੱਖ ਹੀ ਨਹੀਂ,
ਇਹ ਆਏ ਦਿਨ ਬੇਅਦਬੀਆਂ ਕਰਦੇ, ਆਏ ਦਿਨ ਰੋਜ਼ਾਨਾ ਹੀ। ਹਾਂ, ਕਦੇ
ਵੀਡੀਓ ਵੇਖੀ ਆ ਨਰੂਲੇ ਦੀ ਕੀ ਬੋਲਣ ਡਿਆ ਉਹ?
ਸਿੱਖ ਸਿੱਖਿਆ ਦਾ ਵਾ, ਰਹਿਤ ਬਣਦੀ ਆ, ਰਹਿਤ
ਆ
ਵੇਖੀ ਆ? ਨਹੀਂ ਨਹੀਂ ਇੱਕ ਮਿੰਟ ਵੇਖੀ ਨਾ, ਅਜੇ ਤਾਂ ਅਸੀਂ ਉੱਤੇ ਚੜਨਾ।
ਪੁਰਾਣੀ ਬਚਨ ਤੋਂ ਸਿੱਖ ਕਹਿਰਾ ਨਹੀਂ, ਰਹਿਤ ਬਣਾਉਣ ਸਿੱਖ ਭਾਵੇਂ ਜਿੰਨਾ
ਉਹ ਰਹਿੰਦਾ ਤੇ ਰੱਖਿਆ ਉਹਨਾਂ ਹੀ ਆ, ਤੂੰ ਰਹਿਣ ਦੀ ਨਹੀਂ ਗੱਲ ਹੈਗੀ।
ਹਾਂ,
ਜਿੰਨਾ ਤੱਕ ਮੁੱਢ ਤੋਂ ਲੈ ਕੇ ਐਂਡ ਤੱਕ ਜਿਹੜਾ ਸਿੱਖ ਦਾ ਨਹੀਂ, ਉਹ ਸਿੱਖ ਨਹੀਂ,
ਰਹਿਣ ਨੂੰ ਸ਼੍ਰੋਮਣੀ ਕਮੇਟੀ ਵਾਲੇ ਰਹੀ ਜਾਂਦੇ ਉੱਥੇ,
ਸ਼ਰੇਆਮ ਉਹ ਸਾਹਿਬਜ਼ਾਦਿਆਂ ਨੂੰ ਕਹਿਣ ਡਿਆ ਵਾ ਨਰੂਲਾ, ਤੇ ਜੇ ਅਸੀਂ ਬੁੰਡ ਪਾੜੀ ਇਹਨਾਂ ਦੀ ਤੇ ਮੁੜ ਕੇ ਪ੍ਰਸ਼ਾਸਨ ਨੇ ਵੀ ਤੰਗ ਹੋਣਾ ਤੇ ਸਾਰੇ ਨਹੀਂ।
ਭਾਵੇਂ ਜਿੰਨਾ ਮਰਜ਼ੀ ਅੰਮ੍ਰਿਤ ਛਕ ਕੇ ਆਪਣੇ ਆਪ ਨੂੰ ਕਹੀ ਜਾਵੇ। ਉਹ ਉਹ ਭਾਵਨਾ ਨਹੀਂ ਸਮਝਣੀ ਪੈਣੀ ਆਪਾਂ ਨੂੰ। ਅਸੀਂ ਬਿਲਕੁਲ ਤਿਆਰ ਬਰ ਤਿਆਰ ਆ। ਦਸ਼ਮੇਸ਼ ਆਰਮੀ ਥਾਣਾ ਹੀ ਬਣਾ ਲੈਣਾ
ਮੁੜ ਕੇ ਉਸੇ ਵੇਲੇ
ਕੋਈ ਨਾ ਕੋਈ
ਵਾ।
ਚੁੱਕ ਲੈਣੇ ਉਹ ਜਿਹੜੀ ਧਾਰਾ ਨਹੀਂ ਲੱਗਣੀ ਉਹ ਵੀ ਹੋਰ ਤਦਾਦ ਨਾਲ ਉਹਨਾਂ ਨੇ ਆਣ ਕੇ ਇੱਥੇ ਗੱਡੀਆਂ ਲੂ ਲੈਣੀਆਂ।
ਕਰਨਾ ਪੈਣਾ ਭਰਾ, ਏਦਾਂ ਦੀ ਗੱਲ ਬਣਨੀ। ਹਾਂ, ਐਵੇਂ ਨਾ ਬਈ ਕੋਈ ਚੱਕਰ ਉਹਨਾਂ ਦੀ ਆ।
ਅਸੀਂ ਇਕੱਲੇ ਸ਼ਾਂਤ ਹੋ ਕੇ ਬੈਠੇ ਆ, ਕੋਈ ਗਲਤੀ ਨਹੀਂ ਹੈਗੀ ਇਹ 'ਚ, ਨਾ ਕਰੀ ਮਾਫ ਕਰਾਂਗੇ ਲੱਗੀ ਸਮਝ।
ਅਸੀਂ ਕਿਰਪਾਨਾਂ ਖੰਡਿਆ ਤੇ ਸਾਨੂੰ ਇਹਨਾਂ 'ਚ ਹੀ ਰਹਿਣ ਦਿਓ,
ਆਹ ਆ ਤੂੰ ਰਹਿ ਤੇ ਤੂੰ ਅਸੀਂ ਨਹੀਂ
ਉਹ ਆਂਦੀ ਮੈਂ ਨਹੀਂ ਏਦਾਂ
ਲਾ ਲੈਂਦੇ ਹੁਣ ਉਹਨੂੰ ਥੋੜਾ ਜਿਹਾ ਟਾਈਮ ਅੰਦਰ, ਕੁਛ ਨਹੀਂ ਹੁੰਦਾ, ਨਾਲੇ ਪਤਾ ਲੱਗੂ ਕਿੱਦਾਂ ਗਲਤੀ ਕਰੀਦੀ, ਗਾਂਹ ਲੋਕੀ ਵੀ ਨਾ ਕਰਨਗੇ।
ਬਾਬਾ ਜੀ
ਨਾਲੇ ਹੋਰਾਂ ਨੂੰ ਵੀ ਦੱਸੇ ਵੀ ਭੁੱਲ ਕੇ ਕੰਮ ਨਾ ਕਰਿਓ ਵੀ।
ਹਾਂ,
ਕਿਹੜੀ ਜਿਹੜੀ ਡਿਆ ਪੁਰਾਣੀਆਂ ਫੋਟੋਆਂ ਕਹਿਣ ਤੇਰੇ ਤੇ ਨਾਲ ਕਰਾਉਣੇ ਦੋ ਸਾਲ ਮੁੜ ਕੇ ਨਹੀਂ।
ਚੈਲੰਜ ਕਰ ਦਿੰਦਾ ਸਾਰਿਆਂ ਨੂੰ, ਆ ਉਹ ਮੈਂ ਨਹੀਂ
ਆਹੋ
ਬਣਦੀ ਕਾਰਵਾਈ ਜਿਹੜੀ ਹੋਣੀ ਚਾਹੀਦੀ ਹੈ।
ਕਿਉਂਕਿ ਆਪਣੇ ਮਨ ਨੂੰ ਸਮਝਾਉਣਾ
ਬਾਬੇ ਆਉਂਦੇ, ਜਥੇਬੰਦੀਆਂ ਆਉਂਦੀਆਂ ਇੱਥੇ ਹੋਰ।
ਠੀਕ ਜੇ, ਜੇ ਨਹੀਂ ਬਣ ਸਕਦੇ ਤੇ ਜਦੋਂ ਜਿਹੜਾ ਇਹੋ ਜਿਹੀ
ਆਹੋ, ਉਦੋਂ ਨੀ ਇਹਨੂੰ ਦਿਖਿਆ ਵੀ ਮੈਂ ਕਿਉਂ ਲੱਗੀ ਕਰਮ ਕਰਨ।
ਕਾਰਵਾਈ ਕਾਨੂੰਨ ਦਾ ਕਾਰਵਾਈ ਕਰਾਵਾਂਗੇ ਪਹਿਲਾਂ, ਫਿਰ ਅਸੀਂ ਇਹਨੂੰ ਕਹਾਂਗੇ ਵੀ ਘੰਟਾ ਅੱਧਾ ਘੰਟਾ
ਤੁਸੀਂ ਕਹਿੰਦੇ ਵੀ ਨਹੀਂ।
ਅਸੀਂ ਦਰਬਾਰ ਸਾਹਿਬ
ਬੜਾ ਲੱਗਾ
ਦਾ
ਲਾਗੇ ਤਮਾਕੂ ਬੀੜੀ ਢਾਈ ਤੇ ਤਿੰਨ ਤਿੰਨ ਪਰਚੇ ਕੀਤੇ ਹੀ ਉਹ ਤੇ ਚਾਰ ਤਿੰਨ ਮਹੀਨੇ ਜੇਲ੍ਹ ਚ ਲਾ ਕੇ ਦੱਸ ਕੀ ਮਾੜਾ ਕੀਤਾ ਸੀ
ਵਧੀਆ ਵਧੀਆ ਮਹਾਰਾਜ ਤੁਸੀਂ ਸੁਣਾਓ।
ਦੇਖਦੇ ਅੱਜ ਕੱਲ੍ਹ ਬਹੁਤ ਸਾਰੇ ਲੋਕ ਈਸਾਈ ਮਤ ਵੱਲ ਨੂੰ ਧਿਆਨ ਕਰ ਰਹੇ ਨੇ, ਕਮੀ ਕਿੱਥੇ ਹੋ ਜੀ ਕੋਈ?
ਇੱਕ ਛੋਟਾ ਜਿਹਾ ਬਚਨ ਕਰਨਾ ਸੀ ਵੀ ਇਹ ਮੈਂ ਹਲੇ ਤੱਕ ਕਿਸੇ ਨੂੰ ਸਿੱਖ ਨਹੀਂ ਮੰਨਦਾ, ਕਿਉਂਕਿ ਸਿੱਖ ਉਹ ਆ ਜਿਹੜਾ ਸਿੱਖਿਆ ਦਾ ਵਾ। ਆ ਹੁਣ ਜਿਹੜੇ ਮੈਦਾਨ ਵਿੱਚ ਚੌਥੇ ਯੁੱਗ ਵਿੱਚ ਪ੍ਰਗਟ ਹੋ ਰਹੇ ਆ, ਜਿਹੜੇ ਵੀਰ ਦਸ਼ਮੇਸ਼ ਆਰਮੀ ਦੇ ਨਾਲ ਪ੍ਰਗਟ ਹੋਣਗੇ, ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਦੇ ਨਾਲ ਪ੍ਰਗਟ ਹੋਣਗੇ, ਉਹਨਾਂ ਨੂੰ ਸਿਖਲਾਈ ਦਿੱਤੀ ਜਾਊਗੀ ਤੇ ਸਿੱਖ ਫੇਰ ਬਣੂਗਾ। ਘੋੜੇ ਦੀ ਵਿੱਤ ਤੋਂ ਗੱਲ ਚੱਲਦੀ ਆ ਤੇ ਲੰਗਰਾਂ ਦੀ ਮਰਿਆਦਾ, ਰਗੜੇ ਦੀ ਮਰਿਆਦਾ, ਸਾਰੀ ਮਰਿਆਦਾ ਆਪਾਂ ਇਹ ਚੀਜ਼ ਜੀ ਜੀ ਇੱਕ ਮਿੰਟ, ਇੱਕ ਮਿੰਟ ਕਰਾਂਗੇ, ਚੋਣ ਹੋਣੀ ਖਾਲਸੇ ਦੀ। ਇਸ ਕਰਕੇ ਬੇਨਤੀ ਆ ਵੀ ਅਸੀਂ ਬਿਲਕੁਲ ਤਿਆਰ ਬਰ ਤਿਆਰ ਆ। ਗੁਰੂ ਕਲਗੀਧਰ ਸਾਹਿਬ ਜੀ ਇਸ ਵੇਲੇ ਬਹੁਤ ਦਾਸ ਆ, ਕਿਉਂਕਿ ਸਿੱਖ ਸਿੱਖਿਆ ਦਾ ਵਾ। ਜਿੰਨਾ ਤੱਕ ਸਾਡਾ ਸਿੱਖ ਕੋ ਖੜਦਾ ਨਹੀਂ ਨਾ, ਉਹਨਾਂ ਤੱਕ ਅਸੀਂ ਨਹੀਂ ਮੰਨਦੇ ਕਿਸੇ ਨੂੰ ਸਿੱਖ।
ਪਾਤਸ਼ਾਹ ਦੋ ਮਿੰਟ ਵਾਹਿਗੁਰੂ ਜੀ ਬਚਨ ਕਰ ਲੈਣ ਦਿਓ।
ਆ ਕਰੋ ਭਜਨ।
ਭੱਟੀ ਸਾਹਿਬ, ਮੇਰਾ ਸਵਾਲ ਉੱਥੇ ਹੀ ਹੈ ਫਿਰ, ਲੋਕ ਈਸਾਈ ਮਤ ਨਾਲ ਜੁੜ ਰਹੇ ਨੇ, ਕਮੀ ਕਿੱਥੇ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਫਿਰ ਫੌਜਾਂ ਆਣਾ ਤੁਹਾਨੂੰ ਪਤਾ ਪੂਰਾ ਚੜਾਈ ਕੀਤੀਆਂ ਵਾ, ਤੇ ਜੇ ਨਾ ਲੋਕ ਆਉਣ ਤੇ ਗਲਤ ਗੱਲ ਆ ਹਨਾ।
ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਪੰਜਵਾਂ ਨਿਸ਼ਾਨ ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਜੀ ਦੀ ਅਗਵਾਈ ਦੇ ਹੇਠ ਮੈਂ ਕਰਨ ਸਿੰਘ ਭੱਟੀ ਚੇਅਰਮੈਨ।
ਆਪਣੇ ਜੀ ਨੂੰ ਨਾਲ ਕਹਾਂਗੇ।
ਜਿਵੇਂ ਕਿ ਦੇਖੋ, ਪਹਿਲ ਦੇ ਆਧਾਰ ਤੇ ਜੋ ਮੁੱਦਾ ਇੱਥੇ ਛਿੜਿਆ ਵਾ ਥਾਣੇ ਵੇਰਕੇ, ਮੈਂ ਉਸ ਟਿੱਪਣੀ ਤੇ ਹੀ ਗੱਲ ਕਰਾਂਗਾ ਜੀ।
ਇੱਕ ਮਿੰਟ, ਇੱਕ ਮਿੰਟ ਕਰ ਲੈਂਦੇ ਭਜਨ।
ਜਿਵੇਂ ਕਿ ਕਿਸਾਨ ਯੂਨੀਅਨ ਵਾਲਿਆਂ ਨੇ ਧਰਨਾ ਲਾਇਆ ਸੀ, ਜਿਹਦੇ ਕਰਕੇ ਸਾਨੂੰ ਆਉਣ ਦੇ ਵਿੱਚ ਲੇਟ ਹੋਏ ਹੈਗੇ, ਆਪਾਂ ਫਿਰ ਵੀ ਆਪਾਂ ਪਹੁੰਚੇ ਜ਼ਰੂਰ ਵਾਂ, ਕਿਉਂਕਿ ਜਿਨ੍ਹਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਪੋਸਟਰ ਪਾੜੇ ਨੇ, ਉਹ ਬਹੁਤ ਨਿੰਦਣਯੋਗ ਗੱਲ ਵਾ। ਤੁਸੀਂ ਤੁਸੀਂ ਹੁਣੇ ਸਾਡੇ ਜਥੇਦਾਰ ਬਾਬਾ ਹਰਪਾਲ ਸਿੰਘ ਜੀ ਨੇ ਇੱਕ ਸਵਾਲ ਕੀਤਾ ਸੀ ਕਿ ਜਿਵੇਂ ਅਸੀਂ ਪਰਚੇ ਕਟਵਾਉਂਦੇ ਆ ਤੇ ਪਰਚੇ ਕੱਟਣ ਤੋਂ ਬਾਅਦ ਵਿੱਚ ਵੀ ਲੋਕ ਇਹਨਾਂ ਚੀਜ਼ਾਂ ਤੋਂ ਕਿਉਂ ਨਹੀਂ ਸੁਧਰਦੇ, ਉਹਦਾ ਕਾਰਨ ਕੀ ਹੈ ਜੀ? ਜਿਵੇਂ ਕਿ ਸਾਨੂੰ ਇੱਥੇ ਪਤਾ ਲੱਗਾ ਵਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਦਾ ਪੋਸਟਰ ਜਿਹੜਾ ਪਾੜਿਆ ਗਿਆ ਵਾ, ਇਹਦੇ ਉੱਤੇ ਜਦੋਂ ਕਾਨੂੰਨੀ ਜਿਹੜੀ ਧਾਰਾ ਵਾ, ਸਾਡੇ ਮਾਨਸਿਕ ਭਾਵਨਾਵਾਂ ਨੂੰ ਜਿਹੜੀ ਠੇਸ ਪਹੁੰਚਾਈ, ਜਿਹੜੀ ਕਾਨੂੰਨੀ ਧਾਰਾ ਵਾ ਜਿਹੜੀ ਦੋ ਸੌ ਪਚਾਨਵੇਂ ਦੇ ਲੱਗਣ ਤੋਂ ਬਗੈਰ ਪਬਲਿਕ ਦੇ ਬਿਆਨ ਹੋਣ ਤੋਂ ਬਗੈਰ ਜਿਹੜਾ ਰਾਜੀਨਾਮਾ ਹੋ ਗਿਆ ਵਾ, ਇਹ ਉਹੀ ਕਾਰਨ ਆ ਜੀ। ਜਦੋਂ ਆਪਾਂ ਦੋਸ਼ੀ ਨੂੰ ਪ੍ਰੋਪਰ ਸਜ਼ਾ ਨਹੀਂ ਮਿਲਣ ਦੇਵਾਂਗੇ ਤੇ ਦੋਸ਼ੀ ਨਹੀਂ ਟਲਣਗੇ। ਹੁਣ ਇਹਨਾਂ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਦੋ ਸੌ ਪਚਾਨਵੇਂ ਹੋਵੇ, ਇਹ ਅੰਦਰ ਜਾਵੇ ਤੇ ਕਈਆਂ ਨੂੰ ਬਹੁਤ ਜਾਣਨ ਲੱਗੋਂ ਨਸੀਹਤ ਮਿਲਣੀ ਆ। ਵਾਕਈ ਜੀ ਪ੍ਰਸ਼ਾਸਨ ਵੀ ਨਹੀਂ ਸੁੱਤਾ ਤੇ ਕੌਮ ਵੀ ਨਹੀਂ ਸੁੱਤੀ
ਜਿਹੜਾ ਧਰਮ ਛੱਡ ਕੇ ਈਸਾਈ ਮਤ ਦੇ ਨਾਲ ਜੁੜ ਜਾਂਦਾ ਲੱਗਦਾ ਉਹਦੇ ਆਧਾਰ ਕਾਰਡ, ਰਾਸ਼ਨ ਕਾਰਡ ਕਿਸੇ ਸੂਰਤ ਦੇ ਨਾਲੋਂ ਸਿੰਘ ਲੱਥ ਜਾਣਾ ਚਾਹੀਦਾ।
ਜੀ।
ਲੱਥ ਜਾਣਾ ਚਾਹੀਦਾ।
ਦੇਖੋ ਜੀ, ਜਿਵੇਂ ਕਿ ਜਿਹਦੇ ਪਿੱਛੇ ਮਸੀਹ ਲੱਗਦਾ ਵਾ ਉਹਦੇ ਪਿੱਛੇ ਸਿੰਘ ਤੇ ਲੱਗਣਾ ਚਾਹੀਦਾ ਹੀ ਨਹੀਂ ਆ, ਔਰ ਜਿਨ੍ਹਾਂ ਨੇ ਆਪਣੇ ਪਿੱਛੇ ਸਿੰਘ ਲਗਵਾਇਆ ਵਾ ਉਹ ਫੇਰ ਵੀ ਮਸੀਹ ਧਰਮ ਦੇ ਵਿੱਚ ਜਾਂਦੇ ਨੇ, ਇਹ ਉਹਨਾਂ ਵਾਸਤੇ ਬੜੀ ਸ਼ਰਮ ਵਾਲੀ ਗੱਲ ਹੈ। ਪਹਿਲ ਦੇ ਆਧਾਰ ਤੇ ਉਹਨਾਂ ਨੂੰ ਵੀ ਸੋਚਣਾ ਚਾਹੀਦਾ ਵਾ ਕਿ ਅਗਰ ਅਗਰ ਕੋਈ ਮੁਸਲਮਾਨ ਆ ਤਾਂ ਉਹ ਖਾਨ ਬਣ ਜਾਂਦਾ ਵਾ, ਅਗਰ ਕੋਈ ਸਿੰਘ ਵਾ ਤਾਂ ਉਹ ਸਿੱਖ ਬਣਦਾ ਵਾ, ਤੇ ਜਿਹੜੇ ਮੁਸਲਮਾਨ ਜਿਹੜੇ ਈਸਾਈ ਧਰਮ ਦੇ ਵਾਲੇ ਨੇ ਉਹਨਾਂ ਨੂੰ ਮਸੀਹ ਲਵਾਉਣਾ ਚਾਹੀਦਾ।